ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਨੇ ਅਪਾਰ ਬਖਸ਼ਿਸ਼ ਕਿਰਪਾ ਸਾਡੇ ਸਭਨਾਂ ਦੇ ਉੱਪਰ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਕੇ ਆਪ ਜੀਆਂ ਨੇ ਗੁਰੂ ਸਵਾਰਿਆਂ ਪਾਸੋਂ ਸੋਦਰ ਪਾਵਨ ਬਾਣੀ ਦਾ ਪਾਠ ਉਪਰੰਤ ਗੁਰਬਾਣੀ ਕੀਰਤਨ ਆਪ ਜੀ ਨੇ ਸਰਵਣ ਕੀਤਾ। ਸੋ ਹੁਣ ਸਮਾਂ ਹੈ ਲੜੀਵਾਰ ਚਲਦੀ ਆ ਰਹੀ ਭਗਤ ਕਬੀਰ ਸਾਹਿਬਾਨ ਜੀ ਦੇ ਸ਼ਬਦਾਂ ਦੀ ਵਿਚਾਰ, ਜਿਸ ਦੀ ਵਿਚਾਰ ਕਰਦਿਆਂ ਹੋਇਆਂ ਪ੍ਰਭਾਤੀ ਰਾਗ ਦਾ ਜਿਹੜੇ ਪਹਿਲੇ ਸ਼ਬਦ ਹਨ, ਜਿਨ੍ਹਾਂ ਦਾ ਵਿਚਾਰ ਅਸੀਂ ਪਿਛਲੇ ਦੀਵਾਨਾਂ ਦੇ ਅੰਦਰ ਕੀਤੀ ਹੈ, ਤੀਜਾ ਸ਼ਬਦ ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਅਦਬ ਸਤਿਕਾਰ ਦੇ ਸਹਿਤ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬਾਨ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੜਾ ਕੁਝ ਹੰਢਾਇਆ ਹੈ ਔਰ ਬੜਾ ਕੁਝ ਇੱਦਾਂ ਦਾ ਵੇਖਿਆ ਜੋ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਉਪਦੇਸ਼ ਦੇ ਕੇ ਸਾਨੂੰ ਸਮਝਾਇਆ ਵੀ ਹੈ। ਇੱਕ ਸਦੀਆਂ ਤੋਂ ਚਲੀ ਆ ਰਹੀ ਜਾਤੀਵਾਦ ਦੀ ਪ੍ਰਣਾਲੀ, ਵਰਣਵਾਦ ਦੀ ਪ੍ਰਣਾਲੀ, ਜਿਸ ਦੇ ਵਿੱਚ ਇੱਕ ਇਨਸਾਨ ਨੂੰ ਇੰਨਾ ਉੱਚਾ ਸਾਬਤ ਕਰ ਦਿੱਤਾ ਕਿ ਉਹਨੂੰ ਰੱਬ ਦੇ ਕੋਲ ਹੀ ਲਾ ਦਿੱਤਾ ਤੇ ਦੂਜੇ ਨੂੰ ਇੰਨਾ ਨੀਵਾਂ ਸੁੱਟ ਦਿੱਤਾ ਵੀ ਉਹਨੂੰ ਪੈਰਾਂ ਦੇ ਵਿੱਚ ਰੋੜ ਦਿੱਤਾ। ਉਹ ਹੈ ਵਰਣਵਾਦ। ਚਾਰ ਵਰਣ ਨੇ: ਬ੍ਰਾਹਮਣ, ਖੱਤਰੀ, ਸ਼ੂਦਰ ਤੇ ਵੈਸ। ਬ੍ਰਾਹਮਣ ਨੂੰ ਇੰਨਾ ਕੁ ਉੱਚਾ ਕਰ ਦਿੱਤਾ, ਜੇ ਕਿਤੇ ਇਹਦੇ ਬਾਰੇ ਜਾਣਕਾਰੀ ਆਪ ਜੀ ਲਓ ਮਨੂ ਸਿਮਰਤੀ ਦੇ ਵਿੱਚ, ਉਹਦੇ ਵਿੱਚ ਇੱਥੋਂ ਤੱਕ ਬਿਆਨ ਕੀਤਾ ਵੀ ਜੇ ਬ੍ਰਾਹਮਣ ਚੋਰੀ ਕਰਦਾ ਫੜਿਆ ਜਾਏ ਨਾ, ਤੇ ਉਹਦੇ ਵਿੱਚ ਬ੍ਰਾਹਮਣ ਦੀ ਗਲਤੀ ਨਹੀਂ ਹੈ, ਉਸ ਰਾਜੇ ਦੀ ਗਲਤੀ ਹੈ ਜਿਹਦੀ ਪ੍ਰਜਾ ਦੇ ਵਿੱਚ ਉਹ ਰਹਿ ਰਿਹਾ, ਵੀ ਉਹਨੂੰ ਧਿਆਨ ਨਹੀਂ ਦਿੱਤਾ ਵੀ ਉਹਨੂੰ ਚੋਰੀ ਕਰਨੀ ਪੈ ਰਹੀ ਹੈ। ਦੂਜੇ ਪਾਸੇ ਜਿਹੜੇ ਸ਼ੂਦਰ ਨੇ, ਉਹਨਾਂ ਨੂੰ ਨਗਰ ਦੇ ਵਿੱਚ ਰਹਿਣ ਦੀ ਵੀ ਇਜਾਜ਼ਤ ਨਹੀਂ ਹੈ। ਜੇ ਉਹ ਕਿਤੇ ਰਾਹ ਦੇ ਵਿੱਚ ਤੁਰ ਰਹੇ ਨੇ ਤੇ ਤੁਰਨ ਲੱਗਿਆਂ ਉਹਨਾਂ ਨੂੰ ਆਪਣੇ ਪੈਰਾਂ ਦੀ ਪੈੜ ਵੀ ਪਿੱਛੇ ਨਹੀਂ ਰਹਿਣ ਦੇਣੀ, ਇਹ ਮਨੂ ਸਿਮਰਤੀ ਕਹਿੰਦੀ ਹੈ। ਰੱਬ ਨੇ ਸਾਰਿਆਂ ਨੂੰ ਇੱਕੋ ਜਿਹੇ ਬਣਾਇਆ, ਪਰ ਇਨਸਾਨ ਨੇ ਬੰਦੇ ਦੇ ਵਿੱਚ ਇੰਨਾ ਭੇਦ ਪਾ ਕੇ ਰੱਖ ਦਿੱਤਾ, ਇੱਕ ਨੂੰ ਉੱਚਾ ਬਣਾ ਦਿੱਤਾ, ਇੱਕ ਨੂੰ ਨੀਵਾਂ ਬਣਾ ਦਿੱਤਾ।
ਉਸੇ ਹੀ ਵਿਚਾਰ ਨੂੰ ਭਗਤ ਕਬੀਰ ਸਾਹਿਬਾਨ ਨੇ ਸਾਡੇ ਸਾਹਮਣੇ ਰੱਖਿਆ। ਉਹਨਾਂ ਆਖਿਆ, ਲੋਗਾ ਭਰਮ ਨਾ ਭੁੱਲੋ ਭਾਈ, ਐ ਦੁਨੀਆ ਦੇ ਲੋਕੋ, ਤੁਸੀਂ ਭਰਮ ਦੇ ਵਿੱਚ ਜੀ ਰਹੇ ਹੋ। ਕਿਹੜੇ ਭਰਮ ਦੇ ਵਿੱਚ ਜੀ ਰਹੇ ਹੋ? ਰੱਬ ਵੱਖਰਾ ਹੈ, ਅਸੀਂ ਵੱਖਰੇ ਹਾਂ, ਇਹ ਭਰਮ ਹੈ। ਇਹਨੂੰ ਬਾਬਾ ਰਵਿਦਾਸ ਸਾਹਿਬ ਨੇ ਵੀ ਆਪਣੇ ਬਚਨ ਦੇ ਵਿੱਚ ਸਾਨੂੰ ਸਮਝਾਇਆ ਸੀ ਵੀ ਇਹ ਬੜਾ ਵੱਡਾ ਇਨਸਾਨ ਤੂੰ ਭਰਮ ਲੈ ਕੇ ਬੈਠਾ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰੱਬ ਨੂੰ ਵੱਖਰਾ ਕਰ ਦਿੱਤਾ ਵੀ ਰੱਬ ਕਿਤੇ ਵੱਖਰਾ ਸੱਤਵੇਂ ਅਸਮਾਨ ਤੇ ਬੈਠਾ ਤੇ ਅਸੀਂ ਆਪਸ ਦੇ ਵਿੱਚ ਵੇਖਾਂਗੇ ਕੌਣ ਚੰਗਾ ਕੌਣ ਮਾੜਾ, ਇਦਾਂ ਸਾਰਾ ਬਖੇੜਾ ਖੜਾ ਕਰ ਲਿਆ। ਹਾਂ, ਕਿਸੇ ਇਨਸਾਨ ਦੇ ਸੁਭਾਅ ਕਰਕੇ, ਕਿਸੇ ਇਨਸਾਨ ਦੇ ਵਿਹਾਰ ਕਰਕੇ, ਕਿਸੇ ਇਨਸਾਨ ਦੇ ਆਚਰਣ ਕਰਕੇ ਉਹਨੂੰ ਕਿਹਾ ਜਾ ਸਕਦਾ ਵੀ ਇਹ ਇਨਸਾਨ ਚੰਗਾ ਨਹੀਂ ਹੈ। ਉੱਥੇ ਵੀ ਨਫ਼ਰਤ ਨਹੀਂ, ਨਫ਼ਰਤ ਦੀ ਇਜਾਜ਼ਤ ਧਰਮ ਨੇ ਉੱਥੇ ਵੀ ਨਹੀਂ ਦਿੱਤੀ ਵੀ ਜੇ ਕੋਈ ਬੰਦਾ ਸੁਭਾਅ ਕਰਕੇ ਮਾੜਾ ਹੈ, ਆਚਰਣ ਵਿਹਾਰ ਕਰਕੇ ਮਾੜਾ, ਬੋਲੀ ਕਰਕੇ ਮਾੜਾ ਆ, ਤੁਸੀਂ ਉਹਦੇ ਨਾਲੋਂ ਪਾਸਾ ਕਰ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਉਹਦੇ ਨਾਲੋਂ ਵੱਖਰਾ ਕਰ ਸਕਦੇ ਹੋ, ਦੂਰ ਕਰ ਸਕਦੇ ਹੋ। ਇਹ ਇਜਾਜ਼ਤ ਨਹੀਂ ਹੈ ਵੀ ਤੁਸੀਂ ਇਹਦੇ ਨਾਲ ਨਫ਼ਰਤ ਕਰੋ। ਪਰ ਇੱਥੇ ਕਿਸੇ ਦਾ ਸੁਭਾਅ ਨਹੀਂ ਵੇਖਿਆ ਗਿਆ, ਕਿਸੇ ਦਾ ਆਚਰਣ ਵਿਹਾਰ ਨਹੀਂ ਵੇਖਿਆ ਗਿਆ, ਵੇਖਿਆ ਇਹ ਗਿਆ ਵੀ ਉਹਦਾ ਜਨਮ ਕਿੱਥੇ ਹੋ ਰਿਹਾ ਤੇ ਜਿਸ ਘਰਾਣੇ ਦੇ ਵਿੱਚ ਉਹਦਾ ਜਨਮ ਹੋ ਰਿਹਾ, ਜੇ ਸਾਡੇ ਮੁਤਾਬਕ ਉਹ ਘਰਾਣਾ ਨੀਵੀਂ ਜ਼ਾਤ ਦੇ ਵਿੱਚ ਆ ਰਿਹਾ ਹੈ, ਉਹ ਭਾਵੇਂ ਸਿਰੇ ਦਾ ਵਿਦਵਾਨ ਕਿਉਂ ਨਾ ਹੋਵੇ, ਉਹ ਭਾਵੇਂ ਉਹਦੇ ਕੋਲ ਗਿਆਨ ਜਿੰਨਾ ਮਰਜ਼ੀ ਹੋਵੇ, ਉਹ ਇਨਸਾਨ ਨੀਵੇਂ ਦਰਜੇ ਦਾ ਹੈ ਤੇ ਨੀਵੇਂ ਦਰਜੇ ਦਾ ਹੀ ਰਹੇਗਾ। ਮੈਂ ਕੱਲ ਵੀ ਬੇਨਤੀ ਕਰ ਰਿਹਾ ਸੀ, ਜਿੰਨੇ ਭਗਤ ਸਾਹਿਬਾਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਇਹਨਾਂ ਨੂੰ ਲਤਾੜਿਆ ਗਿਆ, ਧਾਰਮਿਕ ਸਥਾਨ ਦੇ ਨੇੜੇ ਨਹੀਂ ਸੀ ਲੈਣ ਦਿੱਤਾ ਜਾਂਦਾ। ਭਗਤ ਨਾਮਦੇਵ ਜੀ ਦਾ ਜ਼ਿਕਰ ਅਸੀਂ ਪੜ੍ਹਦੇ ਹਾਂ ਨਾ, ਇਜਾਜ਼ਤ ਨਹੀਂ ਹੈ ਵੀ ਤੁਹਾਡਾ ਜਨਮ ਜਿਹੜਾ ਹੋ ਰਿਹਾ ਨੀਵੀਂ ਜਾਤ ਦੇ ਵਿੱਚ ਹੋ ਰਿਹਾ, ਇਸ ਕਰਕੇ ਤੁਸੀਂ ਨੇੜੇ ਨਹੀਂ ਲੱਗ ਸਕਦੇ। ਸਤਿਗੁਰੂ ਨੇ ਕਿਹਾ ਨਹੀਂ ਭਾਈ, ਇਦਾਂ ਨਹੀਂ ਹੋਣਾ। ਜੇ ਰੱਬ ਨੇ ਬਣਾਉਣ ਲੱਗਿਆਂ ਕਿਸੇ ਨੂੰ ਭੇਦ ਨਹੀਂ ਕੀਤਾ, ਰੱਬ ਨੇ ਸਾਰਿਆਂ ਨੂੰ ਸਮਾਨ ਬਣਾਇਆ ਹੈ, ਤੇ ਇਨਸਾਨ ਕਿਵੇਂ ਕਿਸੇ ਦੇ ਵਿੱਚ ਭੇਦ ਕਰ ਸਕਦਾ ਹੈ?
ਸਤਿਗੁਰੂ ਨੇ ਸਮਝਾਇਆ ਅਸਲ ਗੱਲ ਕੀ ਹੈ। ਲੋਗਾ ਭਰਮ ਨਾ ਭੁੱਲੋ ਭਾਈ, ਅਸਲ ਗੱਲ ਇਹ ਹੈ ਖਾਲਕ ਖਲਕ, ਖਲਕ ਮੈਂ ਖਾਲਕ। ਉਹ ਜਿਹੜਾ ਰੱਬ ਹੈ ਆਪਣੀ ਬਣਾਈ ਹੋਈ ਖਲਕਤ ਦੇ ਵਿੱਚ ਆਪ ਸਮਾਇਆ ਹੋਇਆ ਹੈ। ਖਲਕਤ ਜਿਹੜੀ ਉਹ ਰੱਬ ਨੇ ਬਣਾਈ ਤੇ ਰੱਬ ਨੇ ਹੀ ਉਸ ਖਲਕਤ ਨੂੰ ਬਣਾ ਕੇ ਆਪ ਉਹਦੇ ਵਿੱਚ ਸਮਾਇਆ ਹੋਇਆ ਹੈ। ਇਹ ਜਿੰਨੀ ਵੀ ਕੁਦਰਤ ਹੈ, ਇਹ ਸਾਰੀ ਕੀ, ਇਹ ਜਿਹੜੀ ਵਿਚਾਰ ਅਸੀਂ ਇਹਦੇ ਨਾਲ ਦੀ ਹੂਬਹੂ ਕੱਲ੍ਹ ਵੀ ਕੀਤੀ ਸੀ। ਅਸੀਂ ਆਸਾ ਕੀ ਵਾਰ ਦੇ ਦੋ ਬਚਨ ਇਸ ਵਿਸ਼ੇ ਨੂੰ ਸਮਝਣ ਦੇ ਵਾਸਤੇ ਲਏ ਸੀ। ਪਹਿਲਾ ਸੀ ਇਹ ਜੱਗ ਸੱਚੇ ਕੀ ਹੈ ਕੋਠੜੀ। ਦੂਜਾ ਬਚਨ ਅਸੀਂ ਲਿਆ ਸੀ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਉਹ ਸਾਰੀ ਖਲਕਤ ਦੇ ਵਿੱਚ ਆਪ ਸੁਭਾਇਮਾਨ ਹੈ। ਬੜਾ ਪਿਆਰਾ ਬਚਨ ਸਤਿਗੁਰੂ ਦੀ ਬਾਣੀ ਦੇ ਵਿੱਚ ਮਹਾਰਾਜ ਨੇ ਸਾਂਝਾ ਕੀਤਾ। ਹਜ਼ੂਰ ਕਹਿੰਦੇ ਸਭੈ ਘਟ RAM ਬੋਲੇ, ਰਾਮਾ ਬੋਲੇ, RAM ਬਿਨਾ ਕੋ ਬੋਲੇ ਰੇ। ਉਹ ਕਹਿੰਦੇ ਵੀ ਤੁਸੀਂ ਮੈਨੂੰ ਇਹ ਦੱਸੋ ਕਿਹੜਾ ਦੁਨੀਆ ਦਾ ਜੀਵ ਹੈ ਜਿਹੜਾ ਰੱਬ ਤੋਂ ਬਿਨਾ ਬੋਲ ਰਿਹਾ। ਏਕੈ ਮਾਟੀ ਕੁੰਚਰ ਚੀਟੀ, ਭਾਂਜਨ ਹੈ ਬੋ ਨਾਨਾ ਰੇ। ਭਾਵੇਂ ਹਾਥੀ ਹੈ ਤੇ ਭਾਵੇਂ ਕੀੜੀ ਹੈ, ਮਿੱਟੀ ਕੋਈ ਹੈ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ RAM ਸਮਾਨਾ ਹੈ। ਜਿਹੜਾ ਮਰਜ਼ੀ ਜੀਵ ਹੋਵੇ, ਜਿਹੜਾ ਜਿੱਥੇ ਮਰਜ਼ੀ ਵਸਦਾ ਹੋਵੇ, ਸਾਰਿਆਂ ਦੇ ਵਿੱਚ ਰੱਬ ਦੀ ਜੋਤ ਵਸ ਰਹੀ ਹੈ। ਤੇ ਅਸੀਂ ਉਸ ਜੋਤ ਨੂੰ ਵੇਖੀਏ ਜਿਹੜੀ ਬੰਦੇ ਦੇ ਅੰਦਰ ਰੱਬ ਦੀ ਜੋਤ ਹੈ। ਦੁਨੀਆ ਦੇ ਸਾਹਮਣੇ ਜਦੋਂ ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦਾ ਸੰਗ ਆਪਣੇ ਨਾਲ ਕੀਤਾ, ਭਾਈ ਮਰਦਾਨਾ ਜੀ ਨੂੰ ਮਿਲਾਇਆ, ਬੜੀ ਕਮਾਲ ਦੀ ਉਹ ਵਿਧ ਹੈ। ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਲੰਘੇ ਜਾ ਰਹੇ ਨੇ, ਕੰਨਾਂ ਦੇ ਵਿੱਚ ਮਧੁਰ ਆਵਾਜ਼ ਪਈ, ਬੜੀ ਸੋਹਣੀ ਰਬਾਬ ਦੀ ਧੁਨ ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦੇ ਕੰਨਾਂ ਦੇ ਵਿੱਚ ਪਈ। ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਜਗ੍ਹਾ ਤੇ ਰੁਕ ਗਏ। ਸਤਿਗੁਰੂ ਨੇ ਖੜ ਕੇ ਵੇਖਿਆ, ਇੱਕ ਮਰਾਸੀ ਹੈ ਲੋਕਾਂ ਦਾ ਕਹਿਣ ਦੇ ਮੁਤਾਬਕ ਜਿਹੜਾ ਰਬਾਬ ਵਜਾ ਰਿਹਾ।
ਹਜ਼ੂਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕੋਲ ਗਏ ਤੇ ਸਤਿਗੁਰੂ ਨੇ ਪੁੱਛਿਆ, ਭਾਈ ਤੇਰਾ ਨਾਮ ਕੀ ਹੈ? ਇਤਿਹਾਸ ਕਹਿੰਦਾ ਭਾਈ ਮਰਦਾਨੇ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਹਜ਼ੂਰ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਮੈਂ ਤੁਹਾਨੂੰ ਕੁਝ ਮੰਦਾ ਤੇ ਨਹੀਂ ਬੋਲਿਆ, ਮੈਂ ਤੁਹਾਨੂੰ ਕੁਝ ਮਾੜਾ ਤੇ ਨਹੀਂ ਬੋਲਿਆ, ਮੈਂ ਤੇ ਸਿਰਫ ਤੁਹਾਡਾ ਨਾਮ ਪੁੱਛਿਆ। ਤੇ ਭਾਈ ਮਰਦਾਨਾ ਜੀ ਨੇ ਜਵਾਬ ਜਿਹੜਾ ਦਿੱਤਾ ਨਾ, ਭਾਈ ਲਫ਼ਜ਼ ਪਹਿਲੀ ਵਾਰ ਸੁਣਿਆ, ਅੱਜ ਤੱਕ ਕਿਸੇ ਨੇ ਇਸ ਲਫ਼ਜ਼ ਦੇ ਨਾਲ ਮੈਨੂੰ ਪੁਕਾਰਿਆ ਹੀ ਨਹੀਂ। ਇਹ ਲੋਕ ਜਦੋਂ ਮੈਂ ਰਬਾਬ ਵਜਾਉਂਦਾ ਨਾ, ਇਹ ਲੋਕ ਮੇਰੀ ਰਬਾਬ ਦੀ ਧੁਨ ਤੇ ਮਸਤ ਹੋ ਜਾਂਦੇ ਨੇ, ਇਹ ਮੇਰੇ ਸਾਹਮਣੇ ਨੋਟਾਂ ਦੀਆਂ ਢੇਰੀਆਂ ਲਗਾ ਦਿੰਦੇ ਨੇ। ਜਦੋਂ ਮੈਂ ਗਾਨਾ, ਇਹ ਮੇਰੀ ਸੁਰ ਨੂੰ ਵੇਖ ਕੇ ਮੇਰੇ ਨਾਲ ਜੁੜ ਜਾਂਦੇ ਨੇ। ਪਰ ਜਿੱਦਾਂ ਹੀ ਮੈਂ ਆਪਣੀ ਗਾਇਕੀ ਨੂੰ ਸੰਕੋਚਦਾ, ਜਿੱਦਾਂ ਹੀ ਮੈਂ ਆਪਣੇ ਸਾਜ਼ ਬੰਦ ਕਰਕੇ ਤੁਰਨ ਲੱਗਦਾ, ਤੇ ਲੋਕ ਮੇਰੇ ਬਰਾਬਰ ਵੀ ਨਹੀਂ ਬੈਠਦੇ। ਇਹ ਕਹਿ ਦਿੰਦੇ ਨੇ ਗਾਉਂਦਾ ਬੜਾ ਸੋਹਣਾ ਹੈ, ਆਵਾਜ਼ ਬੜੀ ਸੋਹਣੀ ਹੈ, ਰਬਾਬ ਬੜੀ ਸੋਹਣੀ ਵਜਾਉਂਦਾ, ਪਰ ਹੈ ਤੇ ਮਰਾਸੀ ਨਾ। ਇਹ ਲੋਕ ਮੈਨੂੰ ਬਰਾਬਰ ਨਹੀਂ ਬੈਠਣ ਦਿੰਦੇ। ਮੈਂ ਗਾਣ ਦੇ ਵਾਸਤੇ ਇਹਨਾਂ ਦੇ ਸਾਹਮਣੇ ਬਹਿ ਸਕਦਾ, ਪਰ ਮੁੜ ਕੇ ਮੈਨੂੰ ਇਹਨਾਂ ਦੇ ਜੋੜਿਆਂ ਦੇ ਵਿੱਚ ਹੀ ਬਹਿਣਾ ਪਏਗਾ। ਪਹਿਲੀ ਵਾਰ ਕਿਸੇ ਨੇ ਲਫ਼ਜ਼ ਕਹਿ ਕੇ ਮੈਨੂੰ ਸਨਮਾਨ ਦਿੱਤਾ। ਤੇ ਉਸੇ ਦਿਨ ਤੋਂ ਭਾਈ ਮਰਦਾਨਾ ਜੀ ਨੇ ਇਹ ਨਿਸ਼ਚਾ ਕਰ ਲਿਆ ਸੀ ਵੀ ਜਿਸ ਦਿਨ ਤੋਂ ਤੁਸੀਂ ਭਾਈ ਆਖਿਆ, ਉਸ ਦਿਨ ਤੋਂ ਮਰਦਾਨਾ ਤੁਹਾਡਾ ਹੋ ਗਿਆ। ਔਰ ਤੁਸੀਂ ਵੇਖੋ, ਜਿਹੜਾ ਤਕਰੀਬਨ 50 ਸਾਲ ਤੋਂ ਉੱਪਰ ਦਾ ਜਿਹੜਾ ਦੋਵਾਂ ਦਾ ਸੰਗ ਰਿਹਾ ਜੀ, ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦਾ ਤੇ ਭਾਈ ਮਰਦਾਨਾ ਜੀ ਦਾ, ਬੜੀ ਕਮਾਲ ਦੀ। ਮੈਂ ਤੇ ਕਈ ਵਾਰ, ਠੀਕ ਹੈ, ਜੇ ਇੱਕ ਸ਼ਰਧਾ ਦੇ ਵਸ ਵੇਖੀਏ ਤੇ ਇਹ ਕਹਿਣਾ ਪਏਗਾ ਵੀ ਗੁਰੂ ਨਾਨਕ ਸਾਹਿਬ ਜੀ ਗੁਰੂ ਨੇ ਤੇ ਭਾਈ ਮਰਦਾਨਾ ਜੀ ਚੇਲਾ ਹੈ, ਭਾਵੇਂ ਕਿ ਉਮਰ ਦੇ ਵਿੱਚ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਤੋਂ ਵੱਡੇ ਨੇ, ਪਰ ਮੈਂ ਇਹਨੂੰ ਕਈ ਵਾਰ ਇੰਜ ਵੇਖਦਾ ਨਾ, ਉਹ ਯਾਰ ਬੜੇ ਕਮਾਲ ਦੇ ਆ ਦੋਵੇਂ, ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਜੀ, ਬੜੇ ਕਮਾਲ ਦੀ ਗਹਿਰੀ ਦੋਸਤੀ ਹੈ ਉਹਨਾਂ ਦੀ। ਜਿਸ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਭਾਈ ਕਿਹਾ, ਉਸ ਦਿਨ ਤੋਂ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਹੋ ਗਏ। ਤੇ ਭੁੱਖ ਬਰਦਾਸ਼ਤ ਕੀਤੀ, ਧੁੱਪ ਬਰਦਾਸ਼ਤ ਕੀਤੀ, ਘਰ ਛੱਡ ਦਿੱਤਾ, ਸਭ ਕੁਝ ਛੱਡ ਦਿੱਤਾ। ਜੇ ਭਾਈ ਕਿਹਾ ਤੇ ਹੁਣ ਭਾਈ ਦਾ ਰਿਸ਼ਤਾ ਨਿਭਾਉਣਾ।
ਹਜ਼ੂਰ ਨੇ ਮਜ਼ਹਬ ਥੋੜ੍ਹੀ ਵੇਖਿਆ ਵੀ ਮਰਦਾਨਾ ਕਿਸ ਜਾਤ ਦੇ ਵਿੱਚੋਂ, ਨਹੀਂ, ਗੁਣ ਵੇਖਿਆ, ਗੁਣ ਦਾ ਸਤਿਕਾਰ ਕੀਤਾ, ਸਾਰੀ ਜ਼ਿੰਦਗੀ ਨਾਲ ਰੱਖਿਆ। ਈਵਨ ਇੱਥੋਂ ਤੱਕ ਜਿਸ ਦਿਨ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰਦੇ ਨੇ, ਉਸ ਦਿਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਚਾਰ ਫੇਰੀ ਨਹੀਂ ਕੀਤੀ। ਜਦੋਂ ਤੱਕ ਭਾਈ ਮਰਦਾਨਾ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਦਾਸੀਆਂ ਤੇ ਜਾਇਆ ਕਰਦੇ ਸਨ, ਬਾਹਰ ਜਾਇਆ ਕਰਦੇ ਸਨ। ਭਾਈ ਮਰਦਾਨਾ ਜੀ ਗਏ, ਉਸ ਦਿਨ ਤੋਂ ਬਾਅਦ ਹਜ਼ੂਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਦੇ ਵਿੱਚ ਰਹੇ। ਹਜ਼ੂਰ ਨੇ ਇਹ ਵਿਚਾਰ ਸਮਝਾਈ ਲੋਕਾਂ ਨੂੰ, ਔਰ ਇਸ ਗੱਲ ਦਾ ਹਜ਼ੂਰ ਨੂੰ ਬੜਾ ਕੁਝ ਬਰਦਾਸ਼ਤ ਕਰਨਾ ਪਿਆ। ਤੁਸੀਂ ਇੱਕ ਮਰਾਸੀ ਨੂੰ ਨਾਲ ਲੈ ਕੇ ਘੁੰਮ ਰਹੇ ਹੋ, ਪਰਵਾਹ ਨਹੀਂ ਕੀਤੀ ਮਹਾਰਾਜ ਨੇ। ਖਾਲਕ ਖਲਕ ਖਲਕ ਮੈਂ ਖਾਲਕ, ਰੱਬ ਨੂੰ ਵੇਖੋ। ਸ਼ਬਦ ਦਾ ਪਹਿਲਾ ਪਦਾ ਹੈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਅਵਲ, ਅਵਲ ਦਾ ਅਰਥ ਹੁੰਦਾ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਰੱਬ ਨੇ ਪਰਮਾਤਮਾ ਦੀ ਜੋਤ ਪੈਦਾ ਹੋਈ, ਨੂਰ, ਪ੍ਰਕਾਸ਼, ਚਾਨਣ, ਤੇ ਉਸ ਚਾਨਣ ਦੇ ਵਿੱਚੋਂ ਹੀ ਸਾਰੀ ਕੁਦਰਤ ਪੈਦਾ ਹੋਈ। ਉਹ ਚਾਨਣ ਸਾਡੇ ਸਾਰਿਆਂ ਦੇ ਵਿੱਚ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਇਹ ਜੋਤ ਜਿਹੜੀ ਸਾਡੇ ਸਾਰਿਆਂ ਦੇ ਅੰਦਰ ਹੈ, ਇਹ ਪ੍ਰਗਟ ਕਿੱਦਾਂ ਹੋਏਗੀ? ਗੁਰੂ ਕੀ ਸਾਖੀ, ਗੁਰੂ ਦੇ ਉਪਦੇਸ਼ ਦੇ ਰਾਹੀਂ ਜਿਹੜੀ ਸਾਡੇ ਸਾਰਿਆਂ ਦੇ ਅੰਦਰ ਜੋਤ ਹੈ, ਇਹ ਪ੍ਰਗਟ ਹੋਏਗੀ, ਇਹ ਸਮਝ ਆਏਗੀ। ਮਹਾਰਾਜ ਕਹਿੰਦੇ ਜਿੰਨੇ ਵੀ ਬੰਦੇ ਨੇ ਨਾ, ਇਹ ਸਭ ਕੁਦਰਤ ਦੇ ਨੇ, ਰੱਬ ਦੇ ਬਣਾਏ ਹੋਏ, ਕਿਸੇ ਨਾਲ ਕੋਈ ਨਫ਼ਰਤ ਨਹੀਂ। ਇਹ ਪਹਿਲ ਸਿੱਖੀ ਨੇ ਕੀਤੀ ਸੀ ਜੀ। ਇੱਥੇ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ ਸੀ ਮੰਦਰਾਂ ਦੇ ਵਿੱਚ, ਇੱਥੇ ਧਾਰਮਿਕ ਸਥਾਨਾਂ ਦੇ ਵਿੱਚ ਦਾਖਲ ਨਹੀਂ ਸੀ ਹੋਣ ਦਿੱਤਾ ਜਾਂਦਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉੱਥੇ ਬੈਠ ਕੇ ਇੱਕ ਦਾਅਵਾ ਕੀਤਾ। ਸਤਿਗੁਰੂ ਦਾ ਬਚਨ ਬੜਾ ਮਾਣ ਭਰਿਆ। ਜਦੋਂ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬਚਨ ਦਰਜ ਕੀਤਾ, ਹਜ਼ੂਰ ਕਹਿੰਦੇ ਨੀਚਾਂ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਹੈ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਐ ਤਿੱਥੈ ਨਦਰ ਤੇਰੀ ਬਖਸ਼ੀਸ਼। ਦੁਨੀਆ ਦੇ ਲੋਕੋ, ਦੂਜਿਆਂ ਨੂੰ ਨੀਚ ਕਹਿਣ ਵਾਲਿਓ, ਪਹਿਲੀ ਵਾਰ ਕਿਸੇ ਨੂੰ ਹੁੰਕਾਰਾ ਮਾਰ ਕੇ ਕਿਹਾ ਸੀ ਮੈਂ ਨਾਲ ਖੜਾ, ਮੈਂ ਸਾਥ ਦੇਵਾਂਗਾ।
ਤੁਸੀਂ ਜਿਨ੍ਹਾਂ ਨੂੰ ਨੀਚ ਕਹਿ ਕੇ ਲਤਾੜਿਆ, ਤੁਸੀਂ ਜਿਨ੍ਹਾਂ ਨੂੰ ਨੀਵਾਂ ਕਹਿ ਕੇ ਬਾਹਰ ਕੱਢਿਆ, ਉਹਨਾਂ ਨੂੰ ਇਹੋ ਜਿਹਾ ਦਰਜਾ ਦੇਵਾਂਗੇ, ਦੁਨੀਆ ਦੀ ਕੁੱਲ ਕਾਇਨਾਤ ਆ ਕੇ ਉਹਨਾਂ ਦੇ ਸਾਹਮਣੇ ਝੁਕੇਗੀ ਤੇ ਮੱਥਾ ਟੇਕੇਗੀ। ਭਗਤ ਨਾਮਦੇਵ ਜੀ ਨੂੰ ਮੰਦਰ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢੇ ਸੀ ਨਾ, ਗੁਰੂ ਅਰਜਨ ਸਾਹਿਬ ਜੀ ਨੇ ਬਰਾਬਰ ਬਿਠਾਇਆ ਤੇ ਕੁੱਲ ਕਾਇਨਾਤ ਅੱਜ ਭਗਤ ਨਾਮਦੇਵ ਜੀ ਨੂੰ ਮੱਥਾ ਟੇਕਦੀ ਹੈ। ਜਿਹੜੇ ਭਗਤ ਸਾਹਿਬਾਨ ਨੇ ਜਿਨ੍ਹਾਂ ਨੂੰ ਲਤਾੜਿਆ ਸੀ, ਹਜ਼ੂਰ ਨੇ ਉਹਨਾਂ ਦੇ ਵਿਚਾਰ ਦੀ ਕਦਰ ਕਰਕੇ ਬਰਾਬਰ ਦਾ ਦਰਜਾ ਦਿੱਤਾ। ਅਸੀਂ ਕੋਈ ਭੇਦ ਨਹੀਂ ਕਰਦੇ। ਜਿੱਦਾਂ ਦਾ ਸਤਿਕਾਰ ਅਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਦਿੰਦੇ ਹਾਂ, ਉਹਨਾਂ ਦਾ ਸਤਿਕਾਰ ਅਸੀਂ ਭਗਤ ਸੈਣ ਜੀ ਨੂੰ ਦਿੰਦੇ ਹਾਂ, ਭਗਤ ਸਦਨਾ ਜੀ ਨੂੰ ਦਿੰਦੇ ਹਾਂ, ਭਗਤ ਨਾਮਦੇਵ ਜੀ ਨੂੰ ਦਿੰਦੇ ਹਾਂ, ਭਗਤ ਕਬੀਰ ਸਾਹਿਬਾਨ ਨੂੰ ਦਿੰਦੇ ਹਾਂ, ਭਗਤ ਰਵਿਦਾਸ ਜੀ ਨੂੰ ਦਿੰਦੇ ਹਾਂ। ਦੋ ਲੋਕ ਉਹਨਾਂ ਦੀ ਜ਼ਾਤ ਵੇਖਦੇ ਹੋਣਗੇ, ਅਸੀਂ ਉਹਨਾਂ ਦੀ ਵਿਚਾਰ ਵੇਖਦੇ ਹਾਂ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਰੱਬ ਨੇ ਪੈਦਾ ਕੀਤੇ ਨਾ ਸਾਰੇ, ਉਸੇ ਨੂਰ ਦੇ ਵਿੱਚੋਂ ਪੈਦਾ ਹੋਏ ਆ ਨਾ ਸਾਰੇ। ਭਗਤ ਕਬੀਰ ਸਾਹਿਬ ਕਹਿੰਦੇ ਦੱਸੋ ਫਿਰ ਕੌਣ ਭਲੇ ਕੋ ਮੰਦੇ, ਕੋਈ ਚੰਗਾ ਕਿਵੇਂ ਹੋ ਗਿਆ ਤੇ ਕੋਈ ਮਾੜਾ ਕਿਵੇਂ ਹੋ ਗਿਆ? ਇੱਕ ਨੂੰ ਤੁਸੀਂ ਸਤਿਕਾਰ ਇੰਨਾ ਦੇ ਦਿੱਤਾ, ਦੂਜੇ ਨੂੰ ਲਤਾੜ ਦਿੱਤਾ, ਇਹ ਕਿਵੇਂ ਹੋ ਸਕਦਾ? ਭਗਤ ਕਬੀਰ ਸਾਹਿਬ ਦਾ ਸ਼ਬਦ ਵਿਚਾਰਿਆ ਨਾ ਅਸੀਂ। ਭਗਤ ਕਬੀਰ ਸਾਹਿਬ ਕਹਿੰਦੇ ਵੀ ਆਓ ਮੇਰੀ ਗੱਲ ਦਾ ਜਵਾਬ ਦਿਓ ਭਾਈ, ਮੈਂ ਤੁਹਾਡੀ ਗੱਲ ਨੂੰ ਸਵੀਕਾਰ ਕਰ ਲਵਾਂਗਾ ਵੀ ਤੁਸੀਂ ਉੱਚੇ ਮੈਂ ਨੀਵਾਂ, ਅੰਤਰ ਤੇ ਦੱਸੋ ਨਾ ਕੀ ਹੈ, ਅੰਤਰ ਕੀ ਹੈ? ਜਿਹੜੀ ਜਨਮ ਦੀ ਪ੍ਰਕਿਰਿਆ ਤੁਹਾਡੀ ਹੈ ਉਹੀ ਮੇਰੀ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਉਹੀ ਜ਼ਿਕਰ ਕੀਤਾ, ਹਮ ਕਤ ਲੋਹੂ ਤੁਮ ਕਤ ਦੂਧ। ਆ ਨਸਾਂ ਵੱਢ ਕੇ ਵੇਖੀਏ, ਮੇਰੇ ਸਰੀਰ ਦੇ ਵਿੱਚੋਂ ਲਹੂ ਨਿਕਲਣਾ ਤੇ ਤੇਰੇ ਕਿਹੜਾ ਦੁੱਧ ਨਿਕਲਣਾ? ਤੇਰੇ ਵੀ ਤੇ ਲਹੂ ਨਿਕਲਣਾ, ਤੇਰੇ ਵੀ ਤੇ ਖੂਨ ਨਿਕਲਣਾ, ਤੇ ਇਹ ਇੰਨਾ ਵੱਡਾ ਫਰਕ ਕਿਵੇਂ ਪਾ ਦਿੱਤਾ? ਤੂੰ ਧਾਰਮਿਕ ਵਿੱਦਿਆ ਪੜ੍ਹੇ ਤੇ ਜੇ ਮੈਂ ਗਲਤੀ ਦੇ ਨਾਲ ਸ਼ੂਦਰ ਨਾ ਜੀ, ਇਹ ਕਹਿਣ ਦਾ ਮੁਤਾਬਕ ਹੈ ਸ਼ੂਦਰ ਜੇ ਗਲਤੀ ਦੇ ਨਾਲ ਉਹਦੇ ਕੰਨਾਂ ਦੇ ਵਿੱਚ ਵੀ ਧਾਰਮਿਕ ਸਿੱਖਿਆ ਪੈ ਗਈ ਤੇ ਉਹਦੇ ਕੰਨਾਂ ਦੇ ਵਿੱਚ ਸਿੱਕਾ ਪਿਘਲਾ ਕੇ ਪਾਇਆ ਜਾਂਦਾ ਹੈ। ਜੇ ਉਹ ਜ਼ੁਬਾਨ ਦੇ ਨਾਲ ਧਰਮ ਦੀ ਗੱਲ ਕਰਦਾ ਤੇ ਉਹਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਸੀ ਇੱਥੇ। ਉਸ ਜਗ੍ਹਾ ਤੇ ਭਗਤ ਕਬੀਰ ਸਾਹਿਬਾਨ ਨੇ ਇਹ ਸੱਚ ਦੀ ਗੱਲ ਕੀਤੀ ਹੈ।
ਏਕ ਨੂਰ ਤੇ ਸਭ ਜੁਗ ਉਪਜਿਆ, ਕੌਣ ਭਲੇ ਕੋ ਮੰਦੇ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਇੱਕ ਕੁਮ੍ਹਾਰ ਨੇ ਉਦਾਹਰਣ ਦਿੱਤੀ, ਜਿਵੇਂ ਇੱਕ ਕੁਮ੍ਹਾਰ ਮਿੱਟੀ ਭਰ ਕੇ ਲੈ ਕੇ ਆਇਆ, ਉਹਨੇ ਮਿੱਟੀ ਭਰ ਕੇ ਬੜੇ ਤਰੀਕੇ ਦੇ ਨਾਲ, ਉਹ ਵੀ ਬੜਾ ਪਿਆਰਾ ਤਰੀਕਾ ਹੈ ਜੀ, ਬੜੀ ਪਿਆਰੀ ਕਲਾ ਹੈ, ਇੱਕ ਮਿੱਟੀ ਦੇ ਬੁੱਕ ਨੂੰ ਲੈ ਕੇ ਤੇ ਉਹਨੂੰ ਆਪਣੀ ਕਲਾ ਦੇ ਨਾਲ ਸਾਜ ਕੇ ਸਵਾਰ ਦੇਣਾ ਤੇ ਉਹਦਾ ਸੋਹਣਾ ਰੂਪ ਘੜ ਦੇਣਾ, ਬੜੀ ਕਮਾਲ ਦੀ ਕਲਾ। ਮਹਾਰਾਜ ਕਹਿੰਦੇ ਰੱਬ ਨੇ ਵੀ ਇਦਾਂ ਕੀਤਾ, ਇੱਕ ਮਿੱਟੀ ਦੇ ਨਾਲ ਬੇਅੰਤ ਭਾਂਡੇ ਸਾਜ ਦਿੱਤੇ। ਵੀ ਮਿੱਟੀ ਇੱਕੋ ਹੀ ਹੈ, ਜਿੰਨੇ ਵੀ ਬਣੇ ਨੇ ਸਾਰੇ ਇੱਕੋ ਮਿੱਟੀ ਦੇ ਨਾਲ ਉਹਨੇ ਸਾਜੇ ਨੇ। ਹੁਣ ਜਿਹੜਾ ਬਾਬਾ ਰਵਿਦਾਸ ਜੀ ਦਾ ਸ਼ਬਦ ਅਸੀਂ ਵਿਚਾਰਿਆ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਤਰੀਕਾ ਵੱਖਰਾ, ਆਕਾਰ ਵੱਖਰਾ ਹੋ ਸਕਦਾ। ਉਹਦੇ ਨਾਲ ਘੜਾ ਬਣਾਇਆ, ਉਹਦੇ ਨਾਲ ਚਾਟੀ ਬਣਾਈ, ਉਸੇ ਮਿੱਟੀ ਦੇ ਨਾਲ, ਉਸੇ ਮਿੱਟੀ ਨਾਲ ਸੁਰਾਹੀ ਬਣਾ ਦਿੱਤੀ, ਉਸੇ ਮਿੱਟੀ ਨਾਲ ਦੀਵਾ ਬਣਾ ਦਿੱਤਾ। ਮਿੱਟੀ ਇੱਕੋ ਹੀ ਹੈ, ਆਕਾਰ ਵੱਖਰਾ ਹੋ ਸਕਦਾ ਹੈ, ਮੁੱਢ ਇੱਕੋ ਹੀ ਹੈ ਸਾਡਾ ਸਾਰਿਆਂ ਦਾ। ਇੱਥੇ ਰੂਪ ਰੰਗ ਵੱਖਰਾ ਹੋ ਸਕਦਾ ਹੈ, ਬੋਲੀ ਵੱਖਰੀ ਹੋ ਸਕਦੀ ਹੈ, ਉੱਠਣਾ ਬਹਿਣਾ ਵੱਖਰਾ ਹੋ ਸਕਦਾ ਹੈ, ਮੁਲਕ ਵੱਖਰਾ ਹੋ ਸਕਦਾ ਹੈ, ਦੇਸ਼ ਵੱਖਰਾ ਹੋ ਸਕਦਾ ਹੈ, ਇਲਾਕਾ ਵੱਖਰਾ ਹੋ ਸਕਦਾ ਹੈ, ਮਿੱਟੀ ਇੱਕੋ ਹੀ ਹੈ। ਜਿਸ ਦਿਨ ਸਾਨੂੰ ਇਹ ਸਮਝ ਆ ਗਈ ਸਾਡੀ ਹੋਂਦ ਇੱਕੋ ਹੀ ਹੈ, ਫਿਰ ਮਸਲਾ ਹੀ ਖਤਮ ਹੋ ਜਾਏਗਾ। ਰੱਬ ਦੀ ਜੋਤ ਹੈ, ਸਾਰਿਆਂ ਦੇ ਵਿੱਚ ਰੱਬ ਦੀ ਜੋਤ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ। ਭਾਈ ਨਾ ਤੇ ਕਿਸੇ ਮਾਟੀ ਦੇ ਭਾਂਡੇ ਦੇ ਵਿੱਚ ਕੋਈ ਕਮੀ ਹੈ, ਨਾ ਕਛ ਪੋਚ ਕੁਮ੍ਹਾਰ, ਨਾ ਉਸ ਬਣਾਉਣ ਵਾਲੇ ਕੁਮ੍ਹਾਰ ਦੇ ਵਿੱਚ ਕੋਈ ਕਮੀ ਹੈ। ਸਭ ਮੈਂ ਸੱਚਾ ਇੱਕੋ ਸੋਈ। ਮਹਾਰਾਜ ਕਹਿੰਦੇ ਸਾਰਿਆਂ ਦੇ ਵਿੱਚ ਇੱਕੋ ਸੱਚਾ, ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਵਸਿਆ ਹੋਇਆ। ਤਿਸ ਕਾ ਕੀਆ ਸਭ ਕੁਝ ਹੋਈ, ਉਹਦਾ ਕੀਤਾ ਹੋਇਆ ਸਾਰਾ ਕੁਝ ਵਰਤ ਰਿਹਾ। ਸਾਡੇ ਅੰਦਰੋਂ ਗੁਰੂ ਕਿਰਪਾ ਕਰੇ ਨਾ, ਇਹ ਸੌੜੀ ਸੋਚ ਖਤਮ ਹੋ ਜਾਏ, ਵੱਖਰੀ ਨਜ਼ਰ ਦੇ ਨਾਲ ਵੇਖਣਾ। ਗੁਰਬਾਣੀ ਦੇ ਵਿੱਚ ਨਾ ਇੱਕ ਬੜਾ ਪਿਆਰਾ ਲਫ਼ਜ਼ ਆਉਂਦਾ ਹੈ, ਸਮਦ੍ਰਿਸ਼ਟੀ। ਬੜੀ ਵਾਰ ਤੁਸੀਂ ਗੁਰਬਾਣੀ ਪੜ੍ਹੋਗੇ ਨਾ ਤਾਂ ਤੁਹਾਨੂੰ ਇਹ ਲਫ਼ਜ਼ ਪੜ੍ਹਨ ਨੂੰ ਮਿਲੇਗਾ, ਸਮਦ੍ਰਿਸ਼ਟ। ਸਮ ਦਾ ਮਤਲਬ ਸਮਾਨ, ਦ੍ਰਿਸ਼ਟ ਦਾ ਮਤਲਬ ਦੇਖਣਾ, ਇੱਕੋ ਨਜ਼ਰ ਦੇ ਨਾਲ ਸਾਰਿਆਂ ਨੂੰ ਵੇਖਣਾ। ਬਹੁਤ ਵੱਡੀ ਕਲਾ ਹੈ ਜੀ। ਤੇ ਉਹ ਇੱਕੋ ਨਜ਼ਰ ਦੇ ਨਾਲ ਕਿਵੇਂ ਵੇਖਿਆ ਜਾਏਗਾ?
ਉਹਦਾ ਅਸੂਲ ਕੀ ਹੈ ਮਹਾਰਾਜ, ਕਿਵੇਂ ਵੇਖੀਏ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ? ਤੇ ਸਤਿਗੁਰੂ ਨੇ ਕਿਹਾ ਸੀ ਉਹਦਾ ਅਭਿਆਸ ਕਰਨਾ ਪਏਗਾ ਸੰਗਤ ਦੇ ਵਿੱਚ ਆ ਕੇ। ਮਹਾਰਾਜ ਕਿਵੇਂ? ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਮਹਾਰਾਜ ਨਹੀਂ ਦਿਸਦਾ ਕੋਈ ਵੀ ਬੇਗਾਨਾ। ਦੇਖੋ ਕਿੱਡੇ ਕਮਾਲ ਦੀ ਸਮਦ੍ਰਿਸ਼ਟੀ ਹੈ ਭਾਈ ਕਨ੍ਹਈਆ ਜੀ ਦੀ। ਦੇਖੋ ਇਹ ਹੈ ਸਿੱਖੀ। ਸਿੱਖੀ ਦੀ ਪਰਿਭਾਸ਼ਾ ਕੀ ਹੈ? ਜੰਗ ਦੇ ਮੈਦਾਨ ਦੇ ਵਿੱਚ ਭਾਈ ਕਨ੍ਹਈਆ ਗਲ ਦੇ ਵਿੱਚ ਪਾਣੀ ਦੀ ਮਸ਼ਕ ਪਾ ਕੇ ਤੇ ਪਾਣੀ ਪਿਆ ਰਿਹਾ। ਤੇ ਭਾਈ ਕਨ੍ਹਈਆ ਜੀ ਪਾਣੀ ਪਿਆਉਣ ਲੱਗਿਆਂ ਦੁਸ਼ਮਣ ਨਹੀਂ ਵੇਖਦੇ, ਹਾਲਾਂਕਿ ਉਹ ਨੇ ਜਿਹੜੇ ਚੜ੍ਹ ਕੇ ਆਏ ਆ, ਜਿਹੜੇ ਮਾਰਨ ਦੇ ਵਾਸਤੇ ਆਏ ਆ। ਕਹਿੰਦੇ ਵੀ ਮੈਨੂੰ ਉਹਦੀ ਪਿਆਸ ਨਜ਼ਰ ਆਉਂਦੀ ਹੈ। ਸਾਨੂੰ ਵੀ ਬੰਦੇ ਦੀ ਭੁੱਖ ਨਜ਼ਰ ਆਵੇ ਨਾ, ਉਹਦੇ ਕੱਪੜੇ ਨਾ ਦਿਸਣ। ਜਿਹੜੀ ਨਫ਼ਰਤ ਸਾਡੇ ਅੰਦਰ ਘਰ ਕਰ ਚੁੱਕੀ ਹੈ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਅਸੀਂ। ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਤੇ ਇਹ ਨਹੀਂ ਸਿਖਾਉਂਦੀ ਜੀ। ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਇਹ ਨਹੀਂ ਸਿਖਾ ਰਹੀ। ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਤੇ ਸਮਾਨਤਾ ਸਿਖਾ ਰਹੀ ਹੈ। ਭਾਵੇਂ ਹਿੰਦੁਸਤਾਨ ਦਾ ਬਾਦਸ਼ਾਹ ਤੇ ਭਾਵੇਂ ਕੋਈ ਗਰੀਬ ਹੈ, ਇੱਕੋ ਹੈ। ਗੁਰੂ ਘਰ ਦੇ ਵਿੱਚ ਇੱਕੋ ਹੈ। ਇਹ ਸਮਾਨਤਾ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ, ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਜਿਹੜਾ ਪਰਮਾਤਮਾ ਦੇ ਹੁਕਮ ਨੂੰ ਪਛਾਣ ਲਏ, ਇੱਕ ਰੱਬ ਦੇ ਨਾਲ ਜੁੜ ਜਾਏ, ਅਸਲ ਦੇ ਵਿੱਚ ਉਹੀ ਇਨਸਾਨ ਕਹਾਣ ਦਾ ਹੱਕਦਾਰ ਹੈ। ਅੱਲਾਹ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਪਰਮਾਤਮਾ ਤੇਰਾ ਅਲਖ ਬਿਆਨ ਨਹੀਂ ਕੀਤਾ ਜਾ ਸਕਦਾ, ਤੂੰ ਅਲਖ ਹੈ, ਲਖਿਆ ਨਹੀਂ ਜਾ ਸਕਦਾ, ਬੇਅੰਤ ਹੈ ਤੂੰ। ਤੇ ਗੁਰੂ ਨੇ ਇੱਕ ਬੜਾ ਸੋਹਣਾ ਮੈਨੂੰ ਪਰਮਾਤਮਾ ਦੀ ਰਜ਼ਾ ਹੁਕਮ ਦਿੱਤਾ, ਗੁਰ ਗੁੜ ਦੀਨਾ ਮੀਠਾ। ਉਹਦਾ ਹੁਕਮ ਮੈਨੂੰ ਦਿੱਤਾ, ਜਿਸ ਹੁਕਮ ਦੇ ਵਿੱਚ ਤੁਰਿਆ ਉਸ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ। ਉਹਨੂੰ ਬਿਆਨ ਨਹੀਂ ਉਹਦੇ ਵਿੱਚ ਜੀਆ ਜਾ ਸਕਦਾ, ਉਹਨੂੰ ਮਾਣਿਆ ਜਾ ਸਕਦਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਭਗਤ ਕਬੀਰ ਸਾਹਿਬ ਕਹਿੰਦੇ ਉਸ ਦਿਨ ਮੇਰੀ ਸ਼ੰਕਾ ਖਤਮ ਹੋ ਗਈ ਜਿਸ ਦਿਨ ਮੈਂ ਸਾਰਿਆਂ ਦੇ ਵਿੱਚ ਵਸਿਆ ਹੋਇਆ ਰੱਬ ਵੇਖ ਲਿਆ। ਉਸ ਦਿਨ ਸਾਰੀ ਸ਼ੰਕਾ ਖਤਮ ਹੋ ਗਈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼।